ਜਾਵੇ, ਫਤਿਹ ਬਾਬੇ ਨਿਹਾਲ ਹੋ ਜਾਵੇ, ਰੀਲੇ ਦੇ ਸ਼ਾਹ ਜ਼ੁਲਮ ਦੀ ਧਾਰੀ, ਕਰਮ ਦੀ ਧਾਰੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪੁੱਤ ਤੇ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦਰਸ਼ਨ ਸਿੰਘ ਹੈ ਜੀ।
ਅੱਛਾ ਦਰਸ਼ਨ ਜੀ, ਬੀ ਟੈਂਕ ਇਲਾਕੇ ਜਿਹੜਾ ਲੰਗਰ ਲਾਇਆ, ਕਿੰਨੇ ਦਿਨ ਦਾ ਲੰਗਰ ਸੀ? ਕਿਹਨਾਂ ਵੱਲੋਂ ਲਾਇਆ?
ਇਹ ਵੀ ਇਹ ਬੀ ਟੈਂਕ ਮੁਹੱਲਾ ਨਿਵਾਸੀ ਸਾਰੇ ਦੇ ਸਹਿਯੋਗ ਨਾਲ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ 3 ਦਿਨ ਦਾ ਇਹਨਾਂ ਦੇ ਵਿੱਚ ਲੰਗਰ ਲਾਇਆ ਸੀਗਾ, ਜਿਹਦੇ ਵਿੱਚ ਸਾਰੇ ਬੀ ਟੈਂਕ ਮੁਹੱਲਾ ਨਿਵਾਸੀਆਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਰਾ ਸਹਿਯੋਗ ਦਿੱਤਾ ਤੇ ਨਾਲ ਵੱਧ ਚੜ੍ਹ ਕੇ ਸੇਵਾ ਵੀ ਕੀਤੀ।
ਕਿੰਨੇ ਦਿਨ ਲਾਇਆ ਲੰਗਰ ਇਹ?
ਇਹ ਛੋਟੇ ਸਾਹਿਬਜ਼ਾਦੇ ਦੀ 3 ਦਿਨ ਦਾ ਲੰਗਰ ਲਗਾਇਆ ਜੀ, 26, 27, 28, 3 ਦਿਨ ਦਾ ਉਪਰਾਧ। ਲਾਸਟ ਦਿਨ ਸੀਗਾ ਛੋਟੇ ਸਾਹਿਬਜ਼ਾਦੇ ਦੇ ਸ਼ਹਾਦਤ ਦਾ, ਅੱਜ ਦੇ ਦਿਨ ਵੀ ਹੈ। 3 ਦਿਨ ਦਾ ਪੂਰਾ ਬੀ ਟੈਂਕੀ ਮੁਹੱਲਾ ਵੱਲੋਂ ਸਹਿਯੋਗ ਦੇ ਨਾਲ ਬਾਬਾ ਜੀ ਦੀ ਸ਼ਹਾਦਤ ਨਾਲ ਲੰਗਰ ਲੱਗਿਆ।
जी भाईजान, क्या नाम है?
मोहम्मद शरीफ है जी मेरा नाम।
क्या कहना चाहते हो, शहीदी पुरब के ऊपर लंगर लगाया गया, क्या मैसेज है भाई?
ਹਾਂਜੀ। ਬਸ ਜੀ, ਇਹ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਉਹਨਾਂ ਦੇ ਵਿਚਾਰੇ ਸ਼ਹੀਦੀ ਜਿਹੜੀ ਉਹਨਾਂ ਦੀ ਹੋਈ ਸੀ, ਉਹਦੇ ਯਾਦਗਾਰ ਦੇ ਵਿੱਚ ਇਹ ਲੰਗਰ ਲਗਾਇਆ ਸੀ। ਮੁਸਲਿਮ, ਸਿੱਖ ਤੇ ਹਿੰਦੂ ਭਾਈਚਾਰੇ ਨੇ ਰਲ ਕੇ ਲੰਗਰ ਲਾਇਆ ਹੈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਬਸ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਹਿੰਦੂ ਭਾਈਚਾਰਾ, ਸਿੱਖ, ਜੋ ਵੀ ਏਕਤਾ ਪੂਰੀ ਬਣੀ ਰਹੇ। ਜੇ ਦੁਨੀਆ ਦੇ ਵਿੱਚ ਪ੍ਰਚਾਰ ਚੱਲ ਰਿਹਾ ਨਾ ਵੀ ਜੇ ਲੋਕ ਫੁੱਟ ਪਾ ਰਹੇ ਨੇ, ਵੀ ਇਹ ਫੁੱਟ ਨਹੀਂ ਪੈਣੀ ਚਾਹੀਦੀ, ਆਪਸ ਵਿੱਚ ਸਾਰੇ ਇੱਕੋ ਇੱਕ ਹੋ ਕੇ ਰਹਿਣਾ ਚਾਹੀਦੇ ਨੇ।
ਜੀ ਗੁਪਤਾ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ? ਭਾਈਚਾਰਕ ਸਾਂਝ ਇਕੱਠੀ ਦੇਖਣ ਨੂੰ ਮਿਲੀ ਹੈ, ਲੰਗਰ ਲਗਾਇਆ ਗਿਆ, ਕੀ ਮੈਸੇਜ ਅੱਜ ਦੇ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਦਰਬਾਰ, ਜੋ ਗੁਰੂ ਘਰ ਹੈ ਪੁਰਾਣੀ ਚੁੰਗੀ ਦੇ ਰਾਜਪੁਰ ਰੋਡ ਦੇ ਉੱਪਰ ਪਟਿਆਲੇ, ਉੱਥੇ ਅਸੀਂ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਸ਼ਹੀਦੀ ਦਿਹਾੜਾ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਹੀ ਦਰਦਨਾਕ ਘਟਨਾ ਨੂੰ ਅਸੀਂ ਯਾਦ ਕਰਦੇ ਹੋਏ ਅਸੀਂ ਗੁਰੂ ਘਰ ਵੱਲੋਂ ਇੱਕ ਲੰਗਰ ਲਾਇਆ, ਜਿਹਦੇ ਵਿੱਚ ਅਸੀਂ ਹਿੰਦੂ, ਮੁਸਲਿਮ, ਸਿੱਖ ਸਾਰੇ ਹੀ ਰਲ ਕੇ ਅਸੀਂ ਇਹ ਇਕੱਠੇ, ਅਸੀਂ ਪਹਿਲਾਂ ਵੀ ਪਾਠ ਪੂਜਾ ਕਰਦੇ ਹਾਂ। ਗੁਰਦੁਆਰਾ ਸਾਹਿਬ ਦੇ ਨਾਲ ਬਿਲਕੁਲ ਮਸਜਿਦ ਹੈ ਔਰ ਸਾਹਮਣੇ ਸੰਤੋਸ਼ੀ ਮਾਤਾ ਦਾ ਮੰਦਿਰ ਹੈ। ਜਿਸ ਤਰੀਕੇ ਨਾਲ ਅਸੀਂ ਪਹਿਲਾਂ ਰਲ ਮਿਲ ਕੇ ਅਸੀਂ ਰਹਿੰਦੇ ਹਾਂ, ਸੇਵਾ ਕਰਦੇ ਹਾਂ, ਉਸੇ ਤਰੀਕੇ ਨਾਲ ਅਸੀਂ ਅੱਜ ਇਕੱਠੇ ਸਾਂਝ ਦੇ ਤੌਰ ਤੇ ਅਸੀਂ ਇਹ ਲੰਗਰ ਲਾਇਆ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।